ਟੈਂਕੀਆਂ ਦਾ ਟਰੱਕ ਪਲਟ ਗਿਆ ਇਹਨਾਂ ਦੇ। ਇੱਕ ਦਿਨ ਮਨਚੂਰੀਅਨ ਬਣਾ ਲਾ।
Don't care, ਮੇਰੇ ਬਿਨਾਂ ਬਲੌਗ ਚੜ੍ਹਦੇ ਵੀ ਨਹੀਂ।
ਤੂੰ ਡਰੇਕ ਆ।
ਉਹ ਵਿੱਚ ਵੱਜਦੇ ਫਿਰਦੇ ਨੇ, ਕੁਛ ਪਵਾ ਦਿੰਦਾ ਜਨਾਨੀ ਦੇ ਪਾਂਪੂ ਦਿਖਾਊ।
ਯਾਰ ਪੀ ਪੂ ਵੱਜਦੀ ਦੀ।
ਝੂਟਦੀ ਰਹੀ ਹੋਣੀ ਆ ਉਹਨਾਂ ਨਾਲ। ਤੂੰ ਦੱਸ ਦੇਵੇਂਗੀ ਕਿ ਨਾ? ਉਹ ਵੀ ਮਾਂ ਭੈਣ ਦੀਆਂ, ਜਿਵੇਂ ਕਿਸੇ ਸੰਦ ਤੇ ਬੈਠੀ ਹੋਵੇ। ਮੈਂ ਤਾਂ ਗਰਮ ਸੰਦ ਕਿਹਾ, ਉਹ ਸੰਦ ਕਹਿ ਰਿਹਾ ਜਿਹੜਾ ਤੱਤਾ ਹੋਵੇ।
ਠੀਕ ਹੈ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਗਰੀਬਾਂ ਦਾ ਅਰਜਨ ਢਿੱਲੋਂ, ਨਾਲੇ ਰਾਮ ਪਿਆਰੀ ਤੇ ਫਰਵਾ ਲਈ, ਦੇਖ ਲਈ ਕਿਹੜੇ ਵਾਲਾਂ 'ਚ ਜਾਂ ਖੱਡ 'ਚ ਕੀੜਾ ਫਸਿਆ ਹੋਇਆ, ਤੈਂ ਨਾੜੀ ਪੜਵਾ ਲੈਣੀ ਆ। ਮੈਂ ਤੈਨੂੰ ਦੱਸਦਾ ਗੱਲ ਇਹ। ਗਾਹਕ ਤੈਨੂੰ ਆਪ ਲਿਜਾਣ ਨੂੰ ਫਿਰਦਾ।
ਜਿਹਨੇ ਬਈ ਬਾਸ ਲੈਣਾ ਗਾ, ਆਜੋ, ਪੁੱਛੋ ਖੜੇ ਆ ਭੱਠੀ 'ਚ।
ਕੁੱਤਿਆ, ਗਲਤ ਕਮੈਂਟ ਕਰਦਾ ਚੜੰਮਾ।
ਬਾਅਦ ਚ ਆਰਾਮ ਨਾਲ ਗੱਲ ਕਰੂੰਗਾ, ਅੱਜ ਕੋਈ ਇਹੋ ਜਿਹੀ ਗੱਲ ਨਾ, ਤੁਸੀਂ ਖੜ ਤਾਂ ਜਾਓ, ਮੈਨੂੰ ਸਾਹ ਸੂਹ ਤਾਂ ਲੈ ਲੈਣ ਦਿਓ, ਮਾੜਾ ਜਿਹਾ ਰੂਬਰੂ ਤੁਹਾਡੇ ਹੋ ਲੈਣ ਦਿਓ, ਫਿਰ ਹੌਲੀ ਹੌਲੀ ਗੱਲ ਕਰਾਂਗੇ।
ਤੇਰੇ ਆਹ ਤੁੰਨ ਦੂੰਗੀ, ਤੇਰੇ ਵੀ ਚੀਕਾਂ ਪਵਾ ਦੂੰ, ਮਰ ਜਾਣਿਆ। ਮੈਨੂੰ ਭੇਜਦਾ ਵਾਂ ਤੋਰੀਆਂ ਕਰੇਲੇ, ਸੁੱਤਾ ਰਹਿਣਾ ਨਾ ਹੋਵੇ ਤਾਂ। ਵੇਖ ਲਾ, ਕੋਡਾ ਕਰਾ ਕੇ ਨਾ ਤੇਰੇ ਆਹ ਤੁੰਨ ਦੂੰਗੀ, ਕਿੱਡਾ ਲੰਮਾ ਏ, ਦੇਖ ਲਾ। ਹਾਂ, ਭੱਜੇ ਜਾਂਦੇ ਨੂੰ ਰਾਹ ਨੀ ਥਿਆਉਣਾ, ਤੁਰਿਆ ਨੀ ਜਾਣਾ ਚੜੰਮਾ। ਹਾਂ, ਉੱਠਦਾ ਬਹਿੰਦਾ ਵੀ ਯਾਦ ਕਰੇਂਗਾ ਵੀ ਉਹਨੇ ਆਹ ਤੁੰਨਿਆ ਸੀਗਾ, ਤੂੰ ਕੀ ਜਾਣੇਗਾ, ਅੱਗ ਲੱਗੜਾ ਨਾ ਹੋਵੇ ਹਰਾਮ।
ऐसे हालात में बेहतर यही है कि वक्त रहते इंसान सतर्क होकर, अपने जज्बात को काबू में रखकर अपने कदम पीछे हटा ले और अपनी जिंदगी को एक नई दिशा की तरफ मोड़ने की कोशिश करे।
ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਨੂੰ ਇੱਕ ਗੱਲ ਦੱਸੋ ਤੁਸੀਂ, ਬੁਗੜੀ ਕੁਕੜੀ ਹੋਰ ਬਹੁਤ ਟੈਂਪੂ ਨੇ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਗੰਦ ਪਾਇਆ ਹੋਇਆ, ਉਹਨਾਂ ਨੂੰ ਤਾਂ ਭੱਜ ਕੇ ਲਾਈਕ ਕਮੈਂਟ ਕਰਦੇ ਹੋ ਤੇ ਸਾਡਾ ਤਾਂ ਤੁਸੀਂ ਟਾਰਗੇਟ ਵੀ ਨਹੀਂ ਪੂਰਾ ਕਰਦੇ।
ਆ ਗਿਆ ਬਾਬੇ।
ਓਦਾਂ ਤਾਂ ਨਹੀਂ ਸ਼ੌਕ ਕੋਈ ਵੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
ਗੱਲ ਇਹਨਾਂ ਆਪਣੀ ਫਾਈਟ ਚੱਲਦੀ ਹੈ, ਇਹਨਾਂ ਵਾਲੇ ਨਾਲ ਕੋਈ ਬਲੌਗ ਨਹੀਂ ਪਾਉਣਾ ਆਪਾਂ।
ਓ ਨਾ ਪਾ, I don't care.
ਇੱਕ ਆਹ ਆ ਗਈ ਜੱਤਲ ਜੋੜੀ, ਮਤਲਬ ਕਿ ਜੂਆਂ ਵਾਲੀ ਭਾਬੀ।
I don't care, ਮੇਰੇ ਬਿਨਾਂ ਬਲੌਗ ਚੜ੍ਹਦੇ ਵੀ ਨਹੀਂ। ਆ ਜਿਹੜਾ ਉੱਡਿਆ ਫਿਰਦਾ ਨਾ, ਆਹ ਪਟਿਆਲੇ ਇੰਟਰਵਿਊ ਦਿੰਦਾ ਫਿਰਦਾ ਹੈ।
ਰਹਿ ਗਈ।
ਇਹ ਮੇਰੇ ਕਰਕੇ, ਸਭ ਤੂੰ ਮੇਰੇ ਕਰਕੇ ਹੀ ਬਣਿਆ, ਠੀਕ ਆ?
ਰਹਿ ਗਈ।
ਬਾਹਰ ਨੂੰ ਦੱਸਣ ਦੀ ਲੋੜ ਨਹੀਂ ਹੈਗੀ।
ਚੱਲ।
गजब बेइज्जती है।
ਅੱਜ ਭਾਬੀ ਪਤਾ ਨਹੀਂ ਏਡੀ ਸੱਚੀ ਗੱਲ ਕਿਵੇਂ ਬੋਲ ਗਈ। ਅੱਜ ਤਾਂ ਬੁਗੜੇ ਦੀ ਨਾ, ਸੱਚ ਇਹ ਤਾਂ ਕੁੱਕੜਾ ਗਾ, ਕੁੱਕੜੇ ਦੀ ਨਾ ਰਾਮ ਪਿਆਰੀ ਪਾੜ ਕੇ ਹੀ ਰੱਖਤੀ। ਘਰ ਸੱਚੀ ਓ ਤੁਹਾਡੇ ਸਿਰ ਤੋਂ ਚੱਲਦਾ, ਲੋਕ ਤੁਹਾਨੂੰ ਦੇਖਣਾ ਪਸੰਦ ਕਰਦੇ ਨੇ, ਪਰ ਸਾਲਾ ਤੇਰੇ 'ਚ ਐਡਾ ਕੁਛ ਖਾਸ ਨਹੀਂ ਹੈਗਾ। ਨਾਲੇ ਭੈਣ ਚੋ ਅੰਗਰੇਜ਼ੀ ਵਾਲੇ ਤਾਂ ਚੱਬੀ ਕੱਟ ਤੇ ਚੱਬ।
ਸ਼ਾਬਾਸ਼ ਬੇਟਾ।
ਓ ਨਾ ਪਾ, I don't care, ਮੇਰੇ ਬਿਨਾਂ ਬਲੌਗ ਚੱਲਦੇ ਵੀ ਨਹੀਂ।
Oh my God, come on baby, stop it.
ਓ ਨਾ ਪਾ, I don't care, ਮੇਰੇ ਬਿਨਾਂ ਬਲੌਗ ਚੱਲਦੇ ਵੀ ਨਹੀਂ।
ਤੂੰ ਡਰੇਕ ਆ।
Don't care.
ਇਹ ਨਾ ਕਰਿਆ ਕਰ ਪੁੱਤ, ਐ ਨਾ ਕਰਿਆ ਕਰ।
ਐਂ ਲੱਗਦਾ ਅਮਰੀਕਾ ਚੋਂ ਖਾਸੀ ਤਕੜੀ ਪੜ੍ਹਾਈ ਕਰਕੇ ਆਈ ਹੁੰਨੀ ਆ। ਭੈਣ ਦੇ ਯਾਰ ਤੜਕੇ ਤੜਕੇ ਆ ਕੇ ਮੱਥੇ ਵੱਜਦੇ ਨੇ, ਸਾਰਾ ਮੂਡ ਹੀ ਖਰਾਬ ਕਰ ਦਿੰਦੇ ਨੇ। ਫੇਰ ਕਹਿੰਦੇ ਨੇ ਬੂਟਾ ਗਾਲਾਂ ਕੱਢਦਾ, ਫੇਰ ਕਹਿੰਦੇ ਨੇ ਲੋਕ ਕਮੈਂਟਾਂ 'ਚ ਐਂ ਕਹਿੰਦੇ ਨੇ ਵੀ ਭਰਾਵਾ ਉਹ ਵਿੱਚ ਵੱਜਦੇ ਫਿਰਦੇ ਨੇ, ਕੁਛ ਪਵਾ ਦਿੰਦਾ।
Oh, excuse me, please stop it.
ਉਹ ਬਾਸੀ ਸਾਹਿਬ, ਤੁਸੀਂ ਪਤਾ ਨਹੀਂ ਕਿਉਂ ਇੰਨਾ ਗਲਤ ਸੋਚਦੇ ਰਹਿੰਦੇ ਹੋ। ਮੈਂ ਤਾਂ ਸਿਰ ਦੇ ਵਾਲਾਂ ਦੀ ਗੱਲ ਕਰਦਾ ਸੀ।
ਓ ਨਾ ਪਾ, I don't care, ਮੇਰੇ ਬਿਨਾਂ ਬਲੌਗ ਚੱਲਦੇ ਵੀ ਨਹੀਂ।
ਬੈਂਗਣ ਲੈ ਬੀਬੀ।
ਤੇਰਾ, ਤੇਰਾ, ਤੇਰਾ।
ਇੱਕ ਆਹ ਆ ਗਈ ਇਹਨਾਂ ਦੀ ਜੋੜੀ ਬੁਗੜੀ ਉਹਨਾਂ ਦੀ। ਜੇ ਕਿਤੇ ਸਾਲੇ ਆਨਲਾਈਨ ਰੋੜੇ ਵੱਜਦੇ ਹੁੰਦੇ ਨਾ, ਇਹਨਾਂ ਦੀ ਰਾਮ ਪਿਆਰੀ ਰੋਜ਼ ਹੀ ਪਾਟੀ ਰਹਿਣੀ ਸੀ, ਰੋਜ਼ ਹੀ ਟਾਂਕੇ ਲੱਗਿਆ ਕਰਦੇ।
ਤੇਰਾ।
ਮੇਰਾ ਸਾਲਾ ਇੰਨਾ ਜਲੂਸ ਤਾਂ ਕੋਈ ਪਾਗਲਖਾਨੇ ਵਾਲਾ ਬੰਦਾ ਨਹੀਂ ਕਢਾਉਂਦਾ ਜਿੰਨਾ ਸਾਲਾ ਇਹ ਕਢਾਉਂਦੇ ਨੇ। ਜਨਾਨੀ ਦਿਖਾਓ, ਜਨਾਨੀ ਦੇ ਪਾਂਪੂ ਦਿਖਾਓ।
Oh, excuse me, please.
ਬਾਸੀ ਸਾਹਿਬ, ਤੁਸੀਂ ਐਕਸਕਿਊਜ਼ ਮੀ ਜਿਹਾ ਆਪਦਾ ਵਿੱਚ ਨਾ ਲੈ ਕੇ ਆਇਆ ਕਰੋ, ਕਿਉਂਕਿ ਇਹਨਾਂ ਸਾਲਿਆਂ ਦੇ ਪੱਲੇ ਆਹੀ ਕੁਛ ਆ, ਤੀਵੀਂ ਦਿਖਾਓ ਤੇ ਪੈਸਾ ਕਮਾਓ, ਕਿਉਂਕਿ ਕੰਮ ਤਾਂ ਮੇਰੇ ਸਾਲਿਆਂ ਨੇ ਕਰਨਾ ਨਹੀਂ ਕੋਈ। ਲੋਕ ਤੀਵੀਂ ਦੇਖੀ ਜਾਂਦੇ ਨੇ, ਇਹਨਾਂ ਨੂੰ ਸਾਲਿਆਂ ਨੂੰ ਵਿਊ ਆਈ ਜਾਂਦੇ ਨੇ। ਇੱਜ਼ਤ ਦਾ ਕੋਈ ਚੱਕਰ ਨਹੀਂ। ਜੇ ਕਿਤੇ ਪੈਸੇ ਆਉਣੋਂ ਰੁਕ ਗਏ ਨਾ, ਮੇਰੇ ਸਾਲੇ ਕਿਤੇ ਕ੍ਰੋਮ ਤੇ ਨਾ ਆ ਜਾਣ, ਕਿਉਂਕਿ ਇਹਨਾਂ ਨੂੰ ਇਹੀ ਸਟਰਗਲ ਲੱਗਦੀ ਆ। ਤੇ ਤੂੰ ਬੁਕੜਿਆ, ਇਹਨੂੰ ਕਿਸੇ ਡਾਕਟਰ ਤੋਂ ਚੰਗੀ ਜਿਹੀ ਦਵਾਈ ਦਵਾ ਦੇ, ਪਰ ਬਿਜਲੀਆਂ ਤਾਂ ਤੇਰੇ ਵੀ ਲਵਾਉਣ ਵਾਲੀਆਂ ਨੇ। ਜਾਂ ਐਵੇਂ ਕਰੋ, ਤੁਸੀਂ ਮਨੁੱਖਤਾ ਦੀ ਸੇਵਾ ਆਲਿਆਂ ਨੂੰ ਕੰਟੈਕਟ ਕਰ ਲਓ, ਜਾਂ ਸਾਲਿਓ ਸਟੋਰੀ ਪਾ ਕੇ ਏਦਾਂ ਦੱਸ ਦਿਓ ਵੀ ਤੁਸੀਂ ਕਿਹੋ ਜਿਹੇ ਕਿਹੜੇ ਨਸ਼ੇ ਕਰਦੇ ਹੋ ਜਿਹੜੀਆਂ ਤੁਸੀਂ ਸਾਰੀ ਦਿਹਾੜੀ ਘੂਸੀਆਂ ਹੀ ਭੂਰਦੇ ਰਹਿੰਦੇ ਹੋ। ਮੈਨੂੰ ਤਾਂ ਸਾਲੀ ਕਦੇ ਕਦੇ ਸ਼ੱਕ ਪੈਂਦੀ ਆ ਇਹਨੂੰ ਖਸਰ ਹੁੰਦੀ ਆ। ਮੈਂ ਤਾਂ ਕਹਿਣਾ ਇਹਨੂੰ ਬੰਗਾਲੀ ਬਾਬੇ ਕੋਲ ਦਿਖਾ ਭਰਾਵਾ, ਹਜੇ ਤਾਂ ਇਹ ਗਲਮਾ ਹੀ ਫੜਨ ਲੱਗੀ ਆ, ਉਦੋਂ ਤੱਕ ਨਾ ਹਟੀਂ ਜਿੰਨਾ ਚਿਰ ਰਾਤ ਨੂੰ ਤੈਨੂੰ ਗੋਡਾ ਕਰਕੇ ਨਾ ਤੇਰੀ ਰਾਮ ਪਿਆਰੀ ਤੇ ਲੱਤਾਂ ਨਾ ਸਿੱਟਣ ਲੱਗੀ। ਨਾਲੇ ਭਰਾਵਾ ਤੂੰ ਵੀਡੀਓ ਬਣਾਉਣ ਤੇ ਜ਼ੋਰ ਦਿੱਤਾ ਹੋਇਆਗਾ, ਜਦੋਂ ਤੇਰੇ ਉਹ ਗਲਮੇ ਨੂੰ ਹੱਥ ਪਾਉਂਦੀ ਸੀ ਨਾ, ਜੇ ਕਿਤੇ ਫੋਨ ਛੱਡ ਕੇ ਪਾਂਪੂ ਦੱਬ ਦਿੰਦਾ ਨਾ, ਸਾਰਾ ਸਿਆਪਾ ਹੀ ਮੁੱਕ ਜਾਣਾ ਸੀ, ਟਿਕ ਕੇ ਬਹਿ ਜਾਂਦੀ।
ਯਾਰ ਪੀ ਪੂ ਮਾਰ ਦੀਦੀ।
ਹਾਂ, ਮਾਰ।
ਉਹ ਤੇਰੀ ਭੈਣ ਨੂੰ ਆ ਵੱਡੇ ਲਵਾਏ ਆ।
ਜਾਂ ਫਿਰ ਭਰਾਵਾ ਇਹਦੀ ਟਾਈਮ ਜੇ ਨਾਲ ਲੈ ਲਿਆ ਕਰ, ਹੋਰ ਕਿਤੇ ਇਹ ਸਾਲੀ ਮੁਕਤੀ ਹੋ ਜੇ।
ਬੈਂਗਣ
ਆ ਬੁਗੜੀ ਕੁਕੜੀ ਹੁਣਾਂ ਦੇ ਤਾਂ ਲੱਖਾਂ 'ਚ ਫਾਲੋਅਰ ਨੇ ਤੇ ਲੱਖਾਂ 'ਚ ਹੀ ਲਾਈਕ, ਤੇ ਸਾਨੂੰ ਕਰਨ ਲੱਗੇ ਪਤਾ ਨਹੀਂ ਤੁਹਾਨੂੰ ਕਿਹੜੀ ਮੌਤ ਪੈ ਜਾਂਦੀ ਆ, ਕਿਉਂਕਿ ਤੁਹਾਡੇ ਕੀਤਾ ਲਾਈਕ ਕਮੈਂਟ ਸਾਨੂੰ ਬਹੁਤ ਮੋਟੀਵੇਸ਼ਨ ਦਿੰਦਾ। ਫੇਰ ਅਸੀਂ ਅਗਲੀ ਵੀਡੀਓ ਬਣਾਉਣ ਲਈ ਵੱਧ ਤੋਂ ਵੱਧ ਮਿਹਨਤ ਕਰਦੇ ਆਂ ਵੀ ਤੁਹਾਡਾ ਐਂਟਰਟੇਨਮੈਂਟ ਵਧੀਆ ਹੋਵੇ। ਫੇਰ ਤੁਸੀਂ ਕਹਿ ਦਿੰਦੇ ਹੋ ਤੁਸੀਂ ਇਹੋ ਜਿਹਿਆਂ ਨੂੰ ਰੋਸਟ ਕਾਹਤੋਂ ਕਰਦੇ ਹੋ? ਉਹ ਭਰਾਵੋ, ਸਾਡੇ ਤੋਂ ਵੱਧ ਤਾਂ ਲੋਕ ਇਹਨਾਂ ਨੂੰ ਕਮੈਂਟਾਂ 'ਚ ਗਾਲਾਂ ਕੱਢ ਦਿੰਦੇ ਨੇ, ਉਹ ਵੀ ਮਾਂ ਭੈਣ ਦੀਆਂ, ਤੇ ਅਸੀਂ ਤਾਂ ਫੇਰ ਵੀ ਨਹੀਂ ਕੱਟਦੇ ਹੈਗੇ। ਇਹ ਕੁੜੀ ਨੂੰ ਪਿਆਰ ਨਾਲ ਕਹਿੰਦੇ ਨੇ ਕਬਜ਼ ਪ੍ਰੀਤ। ਤੇ ਜਿਹੜੀ ਉਮਰ 'ਚ ਇਹਨੂੰ ਚਿੱਟਣ ਵਾਲੇ ਹੱਥ ਧੋਣੇ ਸਿੱਖਣੇ ਚਾਹੀਦੇ ਸੀ ਨਾ, ਉਹ ਉਮਰ 'ਚ ਇਹਨੇ ਆਪਦਾ ਵਿਆਹ ਕਰਵਾ ਲਿਆ।
ਇੱਕ ਸਾਹ ਨਾ ਦੋ ਵਾਰੀ ਤੇਰਾ ਨਾਮ ਲਈਏ ਸੱਜਣਾ।
ਮੈਨੂੰ ਐਂ ਸਮਝ ਨਹੀਂ ਆਉਂਦੀ ਇਹ ਏਦਾਂ ਟੱਪਦੀ ਕਿਉਂ ਆ, ਜਿਵੇਂ ਕਿਸੇ ਸੰਦ ਤੇ ਬੈਠੀ ਹੋਵੇ।
Oh, excuse me, please stop it!
ਉਹ ਬਾਸੀ ਸਾਹਿਬ, ਤੁਸੀਂ ਪਤਾ ਨਹੀਂ ਕਿਉਂ ਗਲਤ ਸੋਚਦੇ ਰਹਿੰਦੇ ਹੋ, ਮੈਂ ਤਾਂ ਗਰਮ ਸੰਦ ਕਿਹਾ।
Oh my God, come on, baby, stop it!
ਲੈ ਬਾਸੀ ਸਾਹਿਬ, ਤੁਸੀਂ ਫੇਰ ਗਲਤ ਸਮਝ ਗਏ ਯਾਰ, ਮੈਂ ਉਹ ਸੰਦ ਕਹਿ ਰਿਹਾ ਜਿਹੜਾ ਤੱਤਾ ਹੋਵੇ।
ਯਾਰ, ਕਿੱਥੋਂ ਇੱਕ ਇਸ ਕਮਲੇ ਟੋਲੇ ਮੈਨੂੰ ਮੇਰੇ ਮਗਰ ਪਾਤਾ ਹੈ?
ਓ ਮਾਈ ਗੌਡ, ਬਾਸੀ ਸਾਹਿਬ, ਤੁਸੀਂ ਸਮਝਦੇ ਕਿਉਂ ਨਹੀਂ ਹੈਗੇ? ਜਿਵੇਂ ਤਵਾ ਜਦੋਂ ਆਪਾਂ ਉਹਨੂੰ ਗੈਸ ਤੇ ਰੱਖ ਦਿੰਨੇ ਆ ਨਾ, ਉਹ ਗਰਮ ਹੋ ਜਾਂਦਾ, ਵੀ ਉਹ ਗਰਮ ਚੀਜ਼ ਕਹਿਣਾ ਗਾ, ਪਰ ਜਿਹੜਾ ਤੁਸੀਂ ਸੋਚਦੇ ਹੋ ਜਿਵੇਂ ਉਹਦੇ ਤੇ ਬੈਠੀ ਹੁੰਦੀ ਆ, ਤਪਦੀ ਤਾਂ ਉਦਾਂ ਹੀ ਆ ਇਹ।
ਠੀਕ ਹੈ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਤਾਂ ਕਾਹਦੀ ਬਾਸੀ ਸਾਹਿਬ, ਤੁਸੀਂ ਬੜੇ ਅਣਚੋਦੋ। ਆਹੀ ਲੱਛਣਾਂ ਕਰਕੇ ਲੋਕ ਤੇਰੇ ਤੇ ਕਬਜ਼ ਦੀ ਸ਼ੱਕ ਕਰਦੇ ਨੇ, ਕਹਿੰਦੇ ਸਮਾਨ ਨੂੰ ਗਰੀਸ ਕਰਨ ਵਾਲਾ।
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ, ਤੇਰੇ ਹੀ ਤਾਂ ਕਾਰਨਾਮੇ।
ਕਿਉਂਕਿ ਟਪੂਸੀਆਂ ਤਾਂ ਤੂੰ ਏਦਾਂ ਮਾਰ ਰਹੀ ਆ ਜਿੱਦਾਂ ਇੰਡਾ ਫਸ ਗਿਆ ਹੁੰਦਾ ਚਿੱਤਾਂ 'ਚ, ਜਾਂ ਕਿਤੇ ਐਂ ਹੋ ਗਿਆ ਹੋਣਾ ਇਹ ਤੜਕਾ ਛਿੱਲਦੀ ਹੋਣੀ ਆ ਦਾਲ ਵਾਲਾ, ਤੇ ਜਦੋਂ ਹੀ ਇਹ ਮਿਰਚਾਂ ਕੱਟ ਕੇ ਹਟੀ ਹੋਣੀ ਆ, ਹੱਥ ਧੋਤੇ ਨਹੀਂ ਹੋਣੇ, ਹੱਗਣ ਬਹਿ ਗਈ ਹੋਊ। ਜਿਵੇਂ ਹੁਣ ਇਹ ਇੰਸਟਾਗ੍ਰਾਮ ਦੀਆਂ ਰੀਲਾਂ 'ਚ ਆਪਦਾ ਕਮਾਲ ਦਿਖਾ ਰਹੀ ਆ ਨਾ, ਉਵੇਂ ਮਿਰਚਾਂ ਨੇ ਕਮਾਲ ਦਿਖਾਇਆ ਹੋਣਾ। ਮੂੰਹ ਦੇ ਐਕਸ਼ਨ ਵੀ ਬੜੇ ਖਤਰਨਾਕ ਨੇ। ਥੱਲੇ ਇੱਕ ਜਣੇ ਦਾ ਕਮੈਂਟ ਆਇਆ ਵੀ ਸ਼ਕਲ ਤਾਂ ਤੇਰੀ ਕਿਸੇ ਮਾੜੀ ਕੁੱਤੀ ਦੀ ਰਾਮ ਪਿਆਰੀ ਵਰਗੀ ਆ, ਤੇ ਟੱਪਦੀ ਏਦਾਂ ਫਿਰਦੀ ਆ ਜਿਵੇਂ ਕਿਸੇ ਨੇ ਫਸਾ। ਇੱਕ ਆਹ ਆ ਗਿਆ ਕੁੜੀ ਆ ਵਾ ਗਰੀਬਾਂ ਦਾ ਅਰਜਨ ਢਿੱਲੋਂ। ਭਰਾਵਾ, ਜਿੱਡੀ ਤੂੰ ਕਾਲੇ ਨਾਗ ਵਰਗੀ ਗਰਦਨ ਚੱਕੀ ਫਿਰਦਾ ਗਾ ਨਾ, ਇਹੋ ਜਿਹੀ ਗਰਦਨ ਤਾਂ ਅੰਨ੍ਹਾ ਬੰਦਾ ਵੀ ਦੇਖ ਲੇ। ਉੱਤੋਂ ਨਾਮ ਮੇਰਾ ਸਾਲਾ ਕਿਊਟ ਅਨੁਰਾਗ ਰੱਖੀ ਬੈਠਾ। ਇਹ ਨਾਮ ਬਦਲ ਕੇ ਨਾ ਤੂੰ ਕਾਲਾ ਨਾਗ ਰੱਖ ਲਾ।
ਲਾਈਕ ਕਰਦਾ ਪੈਟ ਬੁੱਲਾਂ ਦਾ ਚਲਾਇਆ ਯਾਰਾਂ ਨੇ ਹੈ ਦੌਰ ਨੀ।
ਇੱਕ ਗੱਲ ਸਾਰੇ ਦੇਖਿਓ, ਜੇ ਅੱਖਾਂ ਆਪਾਂ 70% ਬੰਦ ਕਰਕੇ ਦੇਖਾਂਗੇ ਨਾ, ਇਹਦੀ ਸਾਲੇ ਦੀ ਗਰਦਨ ਹੀ ਗਾਇਬ ਹੋ ਜਾਣੀ ਆ। ਇੰਨੀ ਤਾਂ ਸਾਲੀ ਲੁੱਕ ਕਾਲੀ ਨਹੀਂ ਹੁੰਦੀ ਜਿੰਨੀ ਇਹਦੀ ਗਰਦਨ ਆ। ਗੱਲ ਸੁਣ ਭਰਾਵਾ, ਸੇਵਾ ਮੈਂ ਕਰ ਦੇਣਾ ਰੋੜੇ ਤੇ ਇੱਕ ਵਾਟਰ ਟੈਂਕ ਦੀ, ਜੇ ਬਾਹਲਾ ਕਰਦਾਂਗਾ ਮੈਂ ਕਹਿ ਵੀ ਦਿਨਾਂਗਾ ਵੀ ਕੋਈ ਤੈਨੂੰ ਨਮਾ ਵੀ ਜਾਊਗਾ, ਚੱਜ ਨਾਲ ਤੇਰੇ ਰੂੜਾ ਫੇਰ ਕੇ ਜਾਊਗਾ। ਨਾਲੇ ਰਾਮ ਪਿਆਰੀ ਤੇ ਫਰਵਾ ਲਈ, ਦੇਖ ਲਈ ਕਿਹੜੇ ਵਾਲਾਂ 'ਚ ਜਾਂ ਖੱਡ 'ਚ ਕੀੜਾ ਫਸਿਆ ਹੋਇਆ, ਨਾਲੇ ਉਹ ਮਾਰ ਜੂ। ਬਾਈ ਸੱਚੀ ਸੱਚੀ ਦੱਸ ਯਾਰ ਮੈਨੂੰ ਇਹ ਗੱਲ, ਸਹੁੰ ਖਾ ਕੇ ਦੱਸੀ ਵੀ ਸੁਨਿਆਰੇ ਤੋਂ ਚੈਨ ਕਿੰਨੇ ਦਿਨਾਂ ਬਾਅਦ ਧਵਾਉਣਾ ਹੁੰਨਾ?
ਮਾਨ ਚਮਕੀਲਾ ਰਹਿਣ ਵੱਜਦੇ ਨੀ ਰਾਜਿਆਂ ਦੇ ਆ ਰਹਿਣ ਸਹਿਣੇ, ਜਿੰਨਾ ਉੱਤੇ ਸਰਕਾਰੀ ਬੈਨ ਏ, ਉਹ ਜੱਟ ਉਹਨਾਂ ਕੰਮਾਂ ਦਾ ਹੀ ਫੈਨ ਏ। ਜਿੰਨਾ ਉੱਤੇ ਸਰਕਾਰੀ ਬੈਨ ਏ।
ਉਹ ਤੋਤੋ ਬਦਮਾਸ਼ਾ, ਇੰਨੀ ਤਾਂ ਮੱਝ ਦੀ ਰਾਮ ਪਿਆਰੀ ਕਾਲੀ ਨਹੀਂ ਹੁੰਦੀ ਜਿੰਨੀ ਮੇਰੇ ਸਾਲਿਆ ਤੂੰ ਧੌਣ ਕਾਲੀ ਲਈ ਫਿਰਦਾ। ਭਰਾਵਾ ਅੱਜ ਕੱਪੜਿਆਂ ਤੋਂ ਬਾਹਰ ਹੀ ਹੋਇਆ ਫਿਰਦਾ, ਕੀ ਗੱਲ ਬਰਾ ਲਾਈ ਨੀ ਮੂਮੇ ਦਾ ਨੀ?
ਭੈਣ ਦੇ ਯਾਰਾ, ਕੀ ਕਹਿਣ ਡਿਆ?
ਤੂੰ ਮੈਨੂੰ ਹੁਣ ਤੂੰ ਕਹਿਣੀ ਏ ਕਿ ਮੇਰੇ ਘਰ ਵਾਲੇ ਦੇ ਆਣ ਕੇ
ਤੇ ਫੜ ਲਾ, ਠੀਕ ਹੈ ਨਾ? ਇਹ ਤੂੰ ਸਹੀ ਲਿਖਿਆ, ਜਿਹੜੇ ਤੂੰ ਲਿਖਿਆ ਨਾ ਫੜ ਲਾ। ਪਹਿਲੋਂ ਸਹੀ ਤਰੀਕੇ ਨਾਲ ਲਿਖਣਾ ਤੇ ਸਿੱਖ ਲਾ, ਲਿਖਣਾ ਤੇ ਸਿੱਖ ਲਾ। ਤੇ ਤੈਨੂੰ ਮੈਂ ਇਹੋ ਜਿਹਾ ਫੜਾ ਦੂੰਗੀ ਨਾ, ਤੂੰ ਟਿਆਂ ਦੀ ਗੱਲ ਕੀਤੀ ਆ।
ਟਿਆਂ ਦੇ ਢੇਰ ਲੱਗ ਜਾਣਗੇ, ਦੋ ਮੇਰੇ ਮੁੰਡੇ ਦੇ, ਦੋ ਮੇਰੇ ਘਰ ਵਾਲੇ ਦੇ, ਦੋ ਮੇਰੇ ਸਹੁਰੇ ਦੇ, ਦੋ ਮੇਰੇ ਜੇਠ ਦੇ, ਤਿੰਨ ਮੇਰੇ ਭਰਾ ਆ, ਠੀਕ ਹੈ ਨਾ? ਤੇ ਤਿੰਨ ਹੀ ਮੇਰੇ ਜੀਜੇ ਆ, ਤੇ ਉਹਨਾਂ ਦੇ ਗਾਂਹ ਦੋ ਮੁੰਡੇ ਆ, ਤੇ ਦੂਸਰੇ ਜੀਜੇ ਦਾ ਵੀ ਮੇਰੇ ਦਾ ਇੱਕ ਮੁੰਡਾ ਵਾ, ਤੇ ਉਹਨਾਂ ਦੇ ਜਿਹੜੇ ਦਿਓਰ ਨੇ, ਜਿਹੜੇ ਜੇਠ ਨੇ, ਤੇ ਟੱਟੇ ਟੱਟੇ ਭੈਣੀ ਹੋਣਿਆਂ ਦੀ ਗੱਲ ਛੱਡ, ਤੈਨੂੰ ਵੀ ਤੈਨੂੰ ਦੇ ਦੇਵਾਂਗੇ, ਵੀ ਘੈਂਟ ਤੋਂ ਘੈਂਟ ਨੇ, ਠੀਕ ਹੈ ਨਾ? ਵੀ ਘੈਂਟ ਤੋਂ ਘੈਂਟ। ਤੇਰੇ ਘਰ ਵਾਲੇ ਦੇ ਟੱਟੇ ਮੈਂ ਆਣ ਕੇ ਨਾ, ਤੂੰ ਕਹਿੰਦੀ ਨਾ ਮੇਰੇ ਹਸਬੈਂਡ ਦੇ, ਤੇਰੇ ਹਸਬੈਂਡ ਦੇ ਉੱਤੇ ਸ਼ਰਾਬ ਪਾ ਕੇ ਨਾ ਮੈਂ ਉਹਦੇ ਟੱਟੇ ਸਾੜ ਦੇਣੇ। ਤੇ ਤੂੰ ਉਹਨੇ ਕਰਨਾ ਕੁਰਨਾ ਤੇ ਬਾਅਦ ਹੈਗਾ ਨਹੀਂ, ਠੀਕ ਹੈ ਨਾ? ਤੇ ਇੱਧਰ ਆ ਜੀ, ਇੱਧਰ ਜੀਜੇ, ਦਿਓਰ, ਮੁੰਡਾ, ਮੇਰੇ ਜੇਠ ਨੇ, ਮੇਰੇ ਭਰਾਵਾਂ ਨੇ ਚੰਗੀ ਤੇਰੀ ਰੇਲ ਤੇਰੀ ਬਣਾਉਣੀ, ਤੇਰੀ ਰੇਲ ਪੋਚਣੀ ਭੈਣ ਦੀ ਇਹ ਲਏ। ਜਿਹੜਾ ਲੈਟਰਿੰਗ ਸਾਫ਼ ਕਰਨ ਵਾਲਾ ਬੁਰਸ਼ ਹੁੰਦਾ ਨਾ, ਤੇਰੀ ਜੋ ਪਾ ਕੇ ਮੈਂ ਮੂੰਹ ਥਾਣੀ ਨਾ ਕੱਢਿਆ ਤੇ ਮੈਨੂੰ ਵੀ ਸ਼ਰਮਾ।
Oh my God, come on baby, stop it. ਇਹ ਤੈਨੂੰ
ਗਾਇਜ਼ ਦੇਖ ਲਓ, ਮੈਨੂੰ ਲੱਗਦਾ ਟੈਂਕਿਆਂ ਦਾ ਟਰੱਕ ਪਲਟ ਗਿਆ ਇਹਨਾਂ ਦੇ। ਇਹ ਤਾਂ ਹੰਕਾਰੀ ਫਿਰਦੀ ਆ, ਕਹਿੰਦੀ ਸਾਡੇ ਇੰਨੇ ਟੈਂਕੇ ਨੇ। ਆਂਟੀ ਜੀ, ਜੇ ਅਸੀਂ ਆਪਦੇ ਲਾਣੇ ਦੇ ਗਿਣਾਉਣ ਲੱਗ ਗਏ ਨਾ ਟੈਂਕੇ, ਤੁਹਾਨੂੰ ਸਾਹ ਨਹੀਂ ਆਉਣਾ। ਇੰਨਾ ਮਾਣ ਨਾ ਕਰੋ, ਬਗਾਨੇ ਟੈਂਕੇ ਭਰੇ ਤੋਂ ਭਰੇ ਪਏ ਨੇ। ਜੇ ਇੰਨਾ ਹੀ ਮਾਣ ਆ ਨਾ ਇਹਨਾਂ ਦਾ, ਮੈਂ ਤਾਂ ਕਹਿੰਦਾ ਇੱਕ ਗੈਂਗ ਬਣਾ ਲਓ, ਗੈਂਗ। ਨਹੀਂ ਬਾਂਹ ਤੇ ਖੇਡ ਲਿਆ ਕਰੋ, ਨਹੀਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਦਿਨ ਮਨਚੂਰੀਅਨ ਬਣਾ ਲਾ। ਹੱਸੋ ਨਾ ਬਾਸੀ ਸਾਹਿਬ, ਇੰਨਾ ਭੈਣ ਦਿਆਂ ਯਾਰਾਂ ਨੇ ਗੰਦ ਪਾਇਆ ਹੋਇਆ, ਤਾਂ ਹੀ ਤਾਂ ਲੋਕ ਗੰਦੇ ਕਮੈਂਟ ਕਰਦੇ ਨੇ। ਜਿਹੜੇ ਹਿਸਾਬ ਨਾਲ ਜੀ ਆ ਵੀ ਦੱਸਦੀ ਫਿਰਦੀ ਆ ਨਾ, ਮੈਨੂੰ ਸਾਲਾ ਐਂ ਲੱਗਦਾ ਸਾਰੇ ਰਿਸ਼ਤੇਦਾਰਾਂ ਦੇ ਜੀਜੇ ਜੇਠ ਉਹਨਾਂ ਦੇ ਸ਼ੂਕੇਸ 'ਚ ਹੀ ਚੜਾਈ ਬੈਠੀ ਹੋਣੀ ਆ। ਕੌਨਫੀਡੈਂਸ ਲੈਵਲ ਚੈੱਕ ਕਰੋ, ਜਿਹੜੇ ਹਿਸਾਬ ਨਾਲ ਗਿਣਾਉਂਦੀ ਫਿਰਦੀ ਆ ਨਾ, ਮੈਨੂੰ ਸਾਲਾ ਐਂ ਲੱਗਦਾ ਇਹ ਝੂਟਦੀ ਰਹੀ ਹੋਣੀ ਆ ਉਹਨਾਂ ਨਾਲ।
ਭੈਣ ਦੇ ਯਾਰਾ, ਕੀ ਕਹਿਣ ਡਿਆ?
ਇੱਕ ਵਾਰੀ ਉਹਨੇ ਤੇਰੀ ਰਾਮ ਪਿਆਰੀ 'ਚ ਗੱਲ ਬਾੜਨੀ ਸੀ, ਉਹ ਵੜ ਗਈ। ਸਪੈਲਿੰਗ ਸਹੀ ਲਿਖੇ ਹੋਣ ਚਾਹੇ ਨਾ ਲਿਖੇ ਹੋਣ, ਤੇਰੀ ਰਾਮ ਪਿਆਰੀ ਤਾਂ ਸਮਝ ਗਈ ਨਾ। ਐਂ ਕਰ ਫਿਰ ਹੁਣ ਭੁੰਨ ਕੇ ਖਾ ਜਾ ਸਾਰਿਆਂ ਦੇ।
ਹਾਂਜੀ ਬਠਿੰਡਾ ਵਾਲਿਓ, ਕੀ ਮੰਗਦਾ ਹੈ?
ਓਏ ਆ ਕਿਹੜੇ ਅੰਨੇ ਹੋਏ ਫਿਰਦੇ ਨੇ, ਕਿਹੜੇ ਸਾਲੇ ਇਹਨਾਂ ਤੋਂ ਪ੍ਰਮੋਸ਼ਨਾਂ ਕਰਾਈ ਜਾਂਦੇ ਨੇ ਯਾਰ। ਉੱਤੋਂ ਮੇਰੇ ਸਾਲਿਆਂ ਨੇ ਅਮਰਿੰਦਰ ਗਿੱਲ ਦੇ ਨਵੇਂ ਗਾਣੇ ਦੀ ਨਾ ਜਮਾਂ ਹੀ ਭੈਣ ਗੜ ਕੇ ਰੱਖਤੀ। ਓਏ ਕੁੜੀ ਜੀ ਆ ਵੀ ਓਏ, ਤੁਹਾਡੇ ਤੇ ਥੋੜੀ ਬਣਾਇਆ।
ਕੀ ਮੰਗਦਾ ਹੈ?
ਨਾਲੇ ਮੰਗਦੇ ਮੰਗਦੇ ਤਾਂ ਉਹ ਬਹੁਤ ਖੁਸ਼ ਨੇ, ਤੂੰ ਦੱਸ ਦੇਵੇਂਗੀ ਕਿ ਨਾ? ਕੋਈ ਤੇਰਾ ਦਿਲ ਮੰਗਦਾ ਤੇ ਕੋਈ ਤੇਰੀ ਰਾਮ ਪਿਆਰੀ।
ਪੈਰੀ ਪੈਰੀ ਚਿਕਨ ਮੰਗਦਾ ਹੈ? ਅਵੇਲੇਬਲ ਹੈ। ਟੇਸਟੀ ਪੀਜ਼ਾ ਖਾਣਾ ਚਾਹੁੰਦੇ ਹੋ? ਉਹ ਵੀ ਹੈਗਾ ਹੈ। ਗਰਮੀ ਬਹੁਤ ਹੈ, ਠੰਡਾ ਠੰਡਾ ਸ਼ੇਕਸ ਮੰਗਦਾ ਹੈ? ਉਹ ਵੀ ਹੈਗਾ ਹੈ। ਇੱਕ ਟੇਸਟੀ ਫੂਡ ਖਾਣ ਲਈ ਤੁਹਾਨੂੰ ਕਿੱਥੇ ਆਉਣਾ ਪਊਗਾ? ਗ੍ਰਿਲ ਮਾਸਟਰਸ, ਜਿਹੜਾ ਹੈਗਾ 140 ਰੋਡ ਤੇ ਮਹੇਸ਼ਵਰੀ ਚੌਂਕ, ਐਕਸਿਸ ਬੈਂਕ ਦੇ opposite side. So must visit Grill Masters for this tasty food.
ਨਾਲੇ ਜਿਹੜੇ ਸਾਲੇ ਪਹਿਲਾਂ ਇਹਨਾਂ ਦੇ ਗਾਹਕ ਆਉਂਦੇ ਹੋਣਗੇ ਨਾ, ਇਹਨੇ ਕੁੜੀ ਆਵੇ ਨੇ ਉਹ ਵੀ ਹਟਾ ਦੇਣੇ ਆ। ਨਾਲੇ ਸਾਲਿਆ ਜਿੱਦੇ ਕਿਸੇ ਨੇ ਕੁਛ ਮੰਗ ਲਿਆ ਨਾ, ਤਾਂ ਔਖਾ ਹੋ ਜਾਣਾ, ਤਾਂ ਨਾੜੀ ਪੜਵਾ ਲੈਣੀ ਆ। ਮੈਂ ਤੈਨੂੰ ਦੱਸਦਾ ਗੱਲ ਇਹ। ਭੈਣ ਚੋ ਕਦੇ ਕਦੇ ਤਾਂ ਦੇਖ ਕੇ ਹੈਰਾਨਗੀ ਹੁੰਦੀ ਆ ਵੀ ਆ 500-700 ਦਾ ਨੈਟ ਪਵਾ ਕੇ ਕਿੰਨਾ ਕੁਛ ਦੇਖਣ ਨੂੰ ਮਿਲ ਰਿਹਾ। ਇਹ ਮੇਰੇ ਸਾਲੇ ਬ੍ਰਾਂਡ ਅੰਬੈਸਡਰ ਬਣੇ ਫਿਰਦੇ ਨੇ ਤੇ ਸਾਡੇ ਵਰਗੇ ਅੱਧੇ ਘਰੇ ਰਾਮ ਪਿਆਰੀ ਤਾਹਾਂ ਚੱਕ ਕੇ ਪਏ ਰਹਿੰਦੇ ਨੇ, ਕਿਉਂਕਿ ਤੁਸੀਂ ਸਾਨੂੰ ਸਪੋਰਟ ਤਾਂ ਕਰਨੀ ਨਹੀਂ, ਦੇਖਣੇ ਤਾਂ ਤੁਸੀਂ ਇਹੋ ਜਿਹੇ ਟੈਂਪੂ ਨੇ ਗੇ। ਸਾਨੂੰ ਵੀ ਲਾਈਕ ਕਮੈਂਟ ਕਰ ਦਿਆ ਕਰੋ ਮਾੜਾ ਜਿਹਾ, ਮੋਟੀਵੇਸ਼ਨ ਹੀ ਮਿਲੂ ਸਾਨੂੰ ਵੀ, ਅੱਗੇ ਤੋਂ ਹੋਰ ਵਧੀਆ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੁਸੀਂ ਯਾਰਾਂ ਮਿੱਤਰਾਂ 'ਚ ਸਾਡੀ ਵੀਡੀਓ ਨਹੀਂ ਸ਼ੇਅਰ ਕਰਨੀ, ਇਹਨਾਂ ਘੱਗਿਆਂ ਦੀ ਕਰਨੀ ਆ ਭੈਣ ਦਿਆਂ ਯਾਰਾਂ ਦੀ। ਮੰਨਿਆ ਸ਼ਾਪਕੀਪਰ ਦਾ ਬਜਟ ਘੱਟ ਸੀ, ਸਾਡਾ ਤਾਂ ਇਹਨਾਂ ਤੋਂ ਸਾਲਾ ਉੱਚਾ ਹੀ ਆ। ਨਾਲੇ ਜਿਹੜੇ ਵੀ ਸ਼ਾਪਕੀਪਰ ਨੇ ਇਹਦੇ ਤੋਂ ਪ੍ਰਮੋਸ਼ਨ ਕਰਾਈ ਆ ਨਾ, ਭੁੱਲ ਜਾਓ ਹੁਣ ਤੁਸੀਂ, ਤੁਸੀਂ ਭੁੱਲ ਜਾਓ।
ਭੁੱਲ ਜੋ, ਇਹ ਦਿਨ ਕਦੇ ਨਹੀਂ ਆਉਣਾ।
ਇਹਦਾ ਤਾਂ ਸਾਲਿਓ ਆਪ ਬੜਾ ਲਾ ਕੇ ਕੰਮ ਚੱਲਦਾ। ਤੁਸੀਂ ਇਹਦੇ ਤੋਂ ਸੇਲ ਵਧਾਉਣਾ ਚਾਹੁੰਦੇ ਹੋ, ਤੁਸੀਂ ਇਹਦੇ ਤੋਂ ਗਾਹਕ ਲਿਆਉਣਾ ਚਾਹੁੰਦੇ ਹੋ ਦੁਕਾਨ ਤੇ। ਸਾਲਿਓ ਗਾਹਕ ਤਾਂ ਇਹਨੂੰ ਆਪ ਲਿਜਾਣ ਨੂੰ ਫਿਰਦਾ ਕਿਸੇ ਕਮਰੇ 'ਚ। ਭੈਣ ਦਿਆਂ ਯਾਰਾਂ ਨੇ ਮੁੰਡਿਆਂ ਦੀ ਤਾਂ ਨਸਲ ਹੀ ਵਿਗਾੜਤੀ, ਸਾਲਾ ਜੰਡੂ ਬਾਮ ਜਿਹਾ। ਆਪਾਂ ਵੀਡੀਓਜ਼ ਸਿਰਫ ਐਂਟਰਟੇਨਮੈਂਟ ਲਈ ਬਣਾਈ ਦੀਆਂ ਨੇ, ਕਿਰਪਾ ਕਰਕੇ ਇਹਨਾਂ ਨੂੰ ਸੀਰੀਅਸ ਨਾ ਲੈਤਾ ਜਾਵੇ। ਕਿਸੇ ਨਾਲ ਕੋਈ ਹੇਟ ਨਹੀਂ, ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹ ਜਾ ਕੇ ਪੁਰਾਣੀਆਂ ਵੀਡੀਓਜ਼ ਜ਼ਰੂਰ ਦੇਖ ਲੈਣ।